ਅੱਜ ਆਪਾਂ ਜ਼ਿਲ੍ਹੇ ਦੇ ਪ੍ਰਧਾਨ ਬਣ ਕੇ ਪਹਿਲੀ ਵਾਰ ਰੋਡ ਸ਼ੋਅ ਕੀਤਾ ਵਾ, ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਜੇ?
ਅੱਜ ਜਿਹੜਾ ਰੋਡ ਸ਼ੋਅ ਹੋਇਆ ਵਾ, ਮੈਂ ਸਮਝਦਾ ਮੇਰੀ ਜ਼ਿੰਦਗੀ 'ਚ ਇੱਕ ਇਤਿਹਾਸਕ ਇਹ ਰੋਡ ਸ਼ੋਅ ਆ। ਮੈਂ ਪਹਿਲਾਂ ਵੀ ਬੱਤੀ ਸਾਲ ਜ਼ਿਲ੍ਹੇ ਦਾ ਪ੍ਰਧਾਨ ਰਿਹਾ ਵਾਂ ਤੇ ਅੱਠ ਸਾਲ ਮੈਂ ਪਾਰਟੀ ਤੋਂ ਬਾਹਰ ਰਹਿ ਕੇ, ਬਰੂਹਾਂ ਵਿੱਚ ਬਹਿ ਕੇ ਪਾਰਟੀ ਦਿਆਂ 'ਚ ਤੇ ਮੈਂ ਅਕਾਲੀ ਦਲ ਲਈ ਕੰਮ ਕੀਤਾ। ਅੱਠਾਂ ਸਾਲਾਂ ਬਾਅਦ ਮੈਨੂੰ ਮੁੜ ਮੇਰੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਮੇਰੇ ਤੇ ਭਰੋਸਾ ਕੀਤਾ, ਮੈਨੂੰ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ ਵਾ ਤੇ ਲੋਕ ਪਿੰਡਾਂ ਵਿੱਚੋਂ ਸੜਕਾਂ ਤੇ ਆ ਗਏ ਨੇ। ਆਹ ਠਾਠਾਂ ਮਾਰਦੇ ਇਕੱਠ ਜਿਹੜੇ ਨੇ ਸਾਰੇ ਜ਼ਿਲ੍ਹੇ ਦੇ ਸਾਰੇ ਪਿੰਡਾਂ ਵਿੱਚ ਇਸੇ ਤਰ੍ਹਾਂ ਹੋਏ ਨੇ। ਔਰ ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਕਿ ਅਸੀਂ ਅਕਾਲੀ ਦਲ ਨੂੰ ਮਜ਼ਬੂਤ ਕਰਨਾ। ਆਉਣ ਵਾਲੇ ਦਿਨਾਂ ਵਿੱਚ ਮੇਰੇ ਨਾਲ ਜਿਹੜੇ ਸਰਗਰਮ ਵਰਕਰ ਚੌਵੀ ਘੰਟੇ ਟਾਈਮ ਦੇ ਸਕਦੇ ਨੇ, ਉਹ ਮੇਰੇ ਨਾਲ ਸੰਪਰਕ ਕਰਨ ਤਾਂ ਕਿ ਜ਼ਿਲ੍ਹੇ ਨੂੰ ਲਾਮਬੰਦ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਸਤਾਈ ਨੂੰ ਸਰਕਾਰ ਬਣਾਈ ਜਾ ਸਕੇ।
ਜਿਹੜੇ ਵਿਰੋਧੀ ਸਾਡੇ ਤੋਂ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜਿਹੜੇ ਸਾਡੇ ਤੋਂ ਪਰਾਂ ਨੇ, ਉਹਨਾਂ ਚੋਂ ਬਹੁਤੇ ਜਿਹੜੇ ਨੇ ਸਾਡੇ ਨਾਲ ਆਣ ਕੇ ਰਲ ਜਾਣੇ ਨੇ। ਜਿਹੜਾ ਕਾਫਲਾ ਵੱਡਾ ਹੁੰਦਾ ਵਾ, ਲੋਕ ਉਸ ਕਾਫਲੇ ਦੇ ਮਗਰ ਲੱਗਦੇ ਨੇ, ਜਿਹੜੇ ਮੋਹਰੀ ਬਣ ਜਾਂਦੇ ਨੇ। ਔਰ ਮੈਂ ਸਮਝਣਾ ਕਿ ਆ ਲੋਕਾਂ ਦੀ ਮੋਹਰ ਆ। ਸੁਖਬੀਰ ਸਿੰਘ ਬਾਦਲ ਨੇ ਮੇਰੇ ਤੇ ਫੈਸਲਾ ਕੀਤਾ, ਲੋਕਾਂ ਨੇ ਉਹਦੇ ਤੇ ਮੋਹਰ ਲਾ ਦਿੱਤੀ ਹੈ ਕਿ ਦਰੁਸਤ ਫੈਸਲਾ ਕੀਤਾ।
ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਆਪਣੇ ਅਕਾਲੀ ਵਰਕਰਾਂ ਨੂੰ?
ਮੈਂ ਅਕਾਲੀ ਵਰਕਰਾਂ ਨੂੰ ਇਹੋ ਸੰਦੇਸ਼ ਦੇਣਾ ਚਾਹੁੰਦਾ ਕਿ ਅਕਾਲੀ ਦਲ ਦੇ ਝੰਡੇ ਥੱਲੇ ਲਾਮਬੰਦ ਹੋਵੋ ਤੇ ਸਤਾਈ ਨੂੰ ਇੱਕ ਐਸਾ ਇਨਕਲਾਬ ਲਿਆਈਏ ਕਿ ਪੰਜਾਬ ਦੀ ਧਰਤੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਈਏ ਤੇ ਲੋਕਾਂ ਦੇ ਜ਼ਖਮਾਂ ਤੇ ਮਲਮ ਲਾਈਏ।
ਲੰਗਾਹ ਸਾਹਿਬ, ਜ਼ਿਲ੍ਹਾ ਗੁਰਦਾਸਪੁਰ ਬੜੀ ਦੇਰ ਤੋਂ ਪਛੜਿਆ ਸੀਗਾ, ਪਹਿਲਾਂ ਬੜਾ ਨੀਵਾਂ ਜਾ ਰਿਹਾ ਸੀ ਅਕਾਲੀ ਦਲ। ਤੁਹਾਡੇ ਹੁਣ ਕੀ ਸਮਝਦੇ ਕਿ ਕਿੰਨੀ ਕੁ ਇਹਦੀ ਚੜ੍ਹਾਈ ਹੋਏਗੀ ਫਿਰ?
ਮੈਂ ਕਹਿੰਦਾ ਰੱਬ ਦੇ ਹੁਕਮ ਨਾਲ ਹੀ ਕੋਈ ਨੀਵਾਂ ਜਾ ਸਕਦਾ ਤੇ ਰੱਬ ਦੇ ਹੁਕਮ ਨਾਲ ਹੀ ਕੋਈ ਉੱਚਾ ਹੋ ਸਕਦਾ। ਰੱਬ ਕਿਰਪਾ ਕਰੇ ਤੇ ਅਕਾਲੀ ਦਲ ਦੀ ਚੜ੍ਹਦੀ ਕਲਾ ਹੋਵੇਗੀ।